ਦਲਜੀਤ ਸਿੰਘ ਜੀ, ਯੂਕੇ ਤੋਂ ਇਸ ਵਕਤ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ। ਡਿਪੈਂਡੈਂਟ ਵੀਜ਼ੇ ਤੇ ਗਏ ਪੰਜਾਬੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਕੀ ਹੈ ਇਹ ਸਾਰੀ ਦੁਖਦਾਈ ਘਟਨਾ ਦੇ ਪਿੱਛੇ ਸੱਚ? ਕਿਉਂ ਮੌਤ ਹੋਈ, ਕਿਹੜੇ ਕਾਰਨ ਸੀ ਜੋ ਕਿ ਡਿਪੈਂਡੈਂਟ ਵੀਜ਼ੇ ਤੇ ਗਏ ਹੋਏ ਨੌਜਵਾਨ ਦੀ ਮੌਤ ਹੋ ਜਾਂਦੀ ਹੈ? ਜੀ।
ਹਾਂਜੀ, ਬਿਲਕੁਲ, ਇਹ ਬਹੁਤ ਦੁਖਦਾਈ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਹੈ। ਕੈਨੇਡਾ ਦੇ ਵਿੱਚ ਤਾਂ ਅਸੀਂ ਅਕਸਰ ਸੁਣਦੇ ਰਹਿੰਦੇ ਹਾਂ, ਉੱਥੇ ਮੌਤਾਂ ਹੁੰਦੀਆਂ ਰਹਿੰਦੀਆਂ ਨੌਜਵਾਨਾਂ ਦੀਆਂ, ਜੋ ਕਿ ਨਹੀਂ ਹੋਣੀਆਂ ਚਾਹੀਦੀਆਂ। ਪਰ ਹੁਣ ਇੰਗਲੈਂਡ ਦੇ ਵਿੱਚ ਵੀ ਇਹ ਸਾਰਾ ਕੁਝ ਸੁਣਨ ਨੂੰ ਮਿਲ ਰਿਹਾ। ਗੁਰਵੀਰ ਸਿੰਘ ਚੀਮਾ ਨਾਂ ਦਾ ਨੌਜਵਾਨ ਹੈ, ਜਿਹਦੀ ਉਮਰ 23 ਕੁ ਸਾਲ ਸੀ ਤੇ ਮਲੇਰਕੋਟਲੇ ਦਾ ਰਹਿਣ ਵਾਲਾ ਇਹ ਨੌਜਵਾਨ ਸੀ, ਜੋ ਆਪਣੀ ਵਾਈਫ ਦੇ ਨਾਲ ਡਿਪੈਂਡੈਂਟ ਵੀਜ਼ੇ ਦੇ ਉੱਤੇ ਆਇਆ ਅੱਜ ਤੋਂ ਤਕਰੀਬਨ 9 ਕੁ ਮਹੀਨੇ ਪਹਿਲਾਂ। ਇਹਦੀ ਵਾਈਫ ਜਿਹੜੀ ਹੈ ਉਹ 10 ਮਹੀਨੇ ਪਹਿਲਾਂ ਆ ਗਈ ਹੋਏਗੀ, ਮਤਲਬ ਕਿ 1 ਮਹੀਨੇ ਬਾਅਦ ਇਹ ਨੌਜਵਾਨ ਜਿਹੜਾ ਇੰਗਲੈਂਡ ਦੇ ਵਿੱਚ ਆਉਂਦਾ ਹੈ। ਸੋ ਵਾਈਫ ਸਟੱਡੀ ਵੀਜ਼ੇ ਦੇ ਉੱਤੇ ਆਉਂਦੀ ਹੈ, ਇਹ ਆਉਂਦਾ ਨਾਲ ਡਿਪੈਂਡੈਂਟ ਵੀਜ਼ੇ ਦੇ ਉੱਤੇ, ਤੇ ਸਾਰਾ ਪੈਸਾ ਦੱਸਿਆ ਜਾਂਦਾ ਜੋ ਇਸ ਮੁੰਡੇ ਦੇ ਪਰਿਵਾਰ ਦਾ ਬਿਆਨ ਆਉਂਦਾ ਨਾ ਹੁਣ, ਉਹ ਇਹ ਕਹਿੰਦੇ ਵੀ ਅਸੀਂ ਸਾਰਾ ਪੈਸਾ ਲਾਇਆ, ਕੁੜੀ ਨੇ ਆਈਲੈਟਸ ਕੀਤੀ ਹੋਈ ਸੀ ਤੇ ਅਸੀਂ ਕਿਹਾ ਵੀ ਚਲੋ ਠੀਕ ਹੈ, ਰਿਸ਼ਤਾ ਕਰ ਦਿੰਦੇ ਹਾਂ। ਰਿਸ਼ਤਾ ਕੀਤਾ, ਕੁੜੀ ਨੂੰ ਭੇਜਿਆ ਗਿਆ, ਪੈਸੇ ਸਾਰੇ ਜਿਹੜੇ ਆ ਉਹ ਮੁੰਡੇ ਵਾਲੇ ਨੇ ਲਾਏ। ਤੇ ਪਹਿਲਾਂ ਕੁੜੀ ਆ ਜਾਂਦੀ ਹੈ, ਉਸ ਤੋਂ 1 ਮਹੀਨੇ ਬਾਅਦ ਇਹ ਮੁੰਡਾ ਜਿਹੜਾ ਹੈਗਾ ਗੁਰਵੀਰ ਸਿੰਘ ਚੀਮਾ, ਇਹ ਵੀ ਆ ਜਾਂਦਾ ਹੈ। ਤੇ ਆਉਂਦੇ ਸਾਰ ਇਹਨਾਂ ਦੀ ਜਿਹੜੀ ਹੈ ਉਹ ਆਪਸ ਦੇ ਵਿੱਚ ਬਣਦੀ ਨਹੀਂ, ਮਤਲਬ ਕਿ ਕੋਈ ਨਾ ਕੋਈ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਘਰ ਦੇ ਵਿੱਚ ਕਲੇਸ਼ ਦੋਨਾਂ ਜੀਆਂ ਦੇ ਵਿੱਚ ਰਹਿਣ ਲੱਗ ਪੈਂਦਾ। ਮਤਲਬ ਇਹ ਚੱਲੀ ਜਾਂਦਾ ਹੈ, ਲਗਾਤਾਰ ਚੱਲੀ ਜਾਂਦਾ ਹੈ ਤੇ ਪਰੇਸ਼ਾਨੀ ਜਿਹੜੀ ਹੈਗੀ ਆ ਉਹ ਲਗਾਤਾਰ ਚੱਲੀ ਜਾਂਦੀ ਹੈ। ਤੇ ਅਖੀਰ ਕਿਹਾ ਜਾਂਦਾ, ਜੋ ਮੁੰਡੇ ਦਾ ਪਰਿਵਾਰ ਕਹਿ ਰਿਹਾ ਕਿ ਕੁੜੀ ਨੇ ਕਿਹਾ ਵੀ ਤੂੰ ਇਹ ਘਰ ਮੇਰਾ ਜਿਹੜਾ ਹੈਗਾ ਜਿੱਥੇ ਤੂੰ ਆਇਆ ਹੋਇਆ ਹੈ, ਇਹ ਛੱਡ ਕੇ ਚਲੇ ਜਾ, ਮੈਂ ਤੈਨੂੰ ਨਹੀਂ ਰੱਖਣਾ। ਸੋ ਮੁੰਡਾ ਜਿਹੜਾ ਹੈਗਾ ਜੀ ਉਹ ਛੱਡ ਕੇ ਚਲਿਆ ਜਾਂਦਾ ਤੇ ਫਿਰ 2-4 ਦਿਨ ਉਹ ਪੁਲਾਂ ਥੱਲੇ ਸੌਂਦਾ, ਬਾਹਰ ਸੌਂਦਾ, ਕੋਈ ਬੱਸ ਸਟੈਂਡਾਂ ਦੇ ਉੱਤੇ ਜਾਂ ਫਿਰ ਕਿਤੇ ਫੋਨ ਬੂਥ ਹੋ ਗਏ ਜਾਂ ਕੋਈ ਪੁਲ ਹੋ ਗਏ, ਉੱਥੇ ਸੌਂਦਾ। ਫਿਰ ਘਰ ਦੇ ਪ੍ਰਬੰਧ ਕਰਦੇ ਨੇ ਕਿ ਭਾਈ ਸਾਡੇ ਫਲਾਨੇ ਜਿਹੜੇ ਮੁੰਡੇ ਨੇ, ਸਾਡੇ ਪਿੰਡ ਦੇ ਮੁੰਡੇ ਆ, ਉਹ ਉੱਥੇ ਗਏ ਹੋਏ ਨੇ, ਉਹਨਾਂ ਨੂੰ ਫੋਨ ਕੀਤਾ ਵੀ ਸਾਡੇ ਤਾਂ ਮੁੰਡੇ ਕੋਲ ਰਿਹਾਇਸ਼ ਵੀ ਨਹੀਂ ਹੈਗੀ। ਉਹ ਫਿਰ ਆਪਣੇ ਕੋਲ ਲੈ ਆਉਂਦੇ ਆ। ਲੰਡਨ ਏਰੀਏ ਦੇ ਵਿੱਚ ਇਹ ਮੁੰਡਾ ਫਿਰ ਜਿਹੜਾ ਹੈਗਾ ਉਹ ਆਪਣੇ ਪਿੰਡ ਦਿਆਂ ਦੇ ਨਾਲ ਜਾਂ ਜਿਹੜੇ ਵਾਕਫੀਅਤ ਦੇ ਵਿੱਚ ਜਿਹੜੇ ਮੁੰਡੇ ਰਹਿੰਦੇ ਹੁੰਦੇ ਆ ਉਹਨਾਂ ਦੇ ਨਾਲ ਰਹਿਣ ਲੱਗਦਾ। ਪਰ ਇਹ ਪਰੇਸ਼ਾਨ ਜਿਹੜਾ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਉਸੇ ਦਿਨ ਹੀ ਹੋ ਗਿਆ ਸੀ ਜਿਸ ਦਿਨ ਇਹ ਆਪਣਾ ਘਰ ਛੱਡ ਕੇ ਆਇਆ। ਸੋ ਮਾਨਸਿਕ ਪਰੇਸ਼ਾਨੀ ਚੱਲਦੀ ਸੀ, ਲਗਾਤਾਰ ਚੱਲਦੀ ਰਹੀ ਹੈ ਤੇ ਇੱਕ ਦਿਨ ਘਰ ਦੇ ਵਿੱਚ ਇਹਨੂੰ ਬਿਮਾਰ ਜਿਹੜਾ ਹੈਗਾ ਮੰਜੇ ਦੇ ਉੱਤੇ ਪਾਇਆ ਗਿਆ ਵੀ ਇਹ ਬਿਮਾਰ ਹੈ, ਉਹਦੀ ਸੁੱਧ ਬੁੱਧ ਨਹੀਂ ਹੈਗੀ। ਉਸ ਤੋਂ ਬਾਅਦ ਐਂਬੂਲੈਂਸ ਨੂੰ ਫੋਨ ਕੀਤਾ ਗਿਆ, ਐਂਬੂਲੈਂਸ ਚੁੱਕ ਕੇ ਲੈ ਜਾਂਦੀ ਹੈ, ਹਸਪੀਟਲ ਲੈ ਕੇ ਜਾਂਦੇ ਨੇ ਤੇ ਉੱਥੋਂ ਡਿਕਲੇਅਰ ਕਰ ਦਿੱਤਾ ਜਾਂਦਾ ਕਿ ਇਹ ਮੁੰਡੇ ਦੀ ਮੌਤ ਹੋ ਗਈ ਹੈ। ਸੋ ਇਹ ਦਰਦਨਾਕ ਵਰਤਾਰੇ ਨੇ ਜੋ ਵਿਦੇਸ਼ ਦੇ ਵਿੱਚ ਘਾਣ ਹੋ ਰਿਹਾ। ਆਪਾਂ ਇੱਕ ਪਾਸੇ ਗੱਲ ਕਰਦੇ ਹੁੰਨੇ ਆ ਕਿ ਪੰਜਾਬ ਦੇ ਵਿੱਚ ਨਸ਼ੇ ਨਾਲ ਮੌਤਾਂ ਹੋ ਰਹੀਆਂ, ਸੋ ਅਸੀਂ ਵਿਦੇਸ਼ ਦੇ ਵਿੱਚ ਆ ਕੇ ਵੀ ਬਚਦੇ ਨਹੀਂ।
ਜਿਹੜੀ ਮੌਤ ਹੈ ਨਾ, ਉਹ ਵਿਦੇਸ਼ ਦੇ ਵਿੱਚ ਵੀ ਸਾਨੂੰ ਆ ਕੇ ਟੱਕਰਦੀ ਪਈ ਹੈ। ਤੁਸੀਂ ਭਾਵੇਂ ਕੈਨੇਡਾ ਦੀ ਗੱਲ ਕਰ ਲਓ, ਭਾਵੇਂ ਇੰਗਲੈਂਡ ਦੀ ਗੱਲ ਕਰ ਲਓ। ਕਿਉਂ? ਕਿਉਂਕਿ ਅਸੀਂ ਜੋ ਕਰ ਰਹੇ ਹਾਂ ਉਹ ਸਹੀ ਨਹੀਂ ਹੈਗਾ। ਅਸੀਂ ਪੰਜਾਬੀ ਜਿਹੜੇ ਪਾਸੇ ਹੋਏ ਪਏ ਆ ਨਾ, ਉਹ ਸਹੀ ਨਹੀਂ ਹੈ। ਕਿਤੇ ਨਾ ਕਿਤੇ ਅਸੀਂ ਦੌੜ ਜਿਹੜੀ ਹੈਗੀ ਹੈ ਦੁਨੀਆ ਦੀ, ਦੁਨਿਆਵੀ ਦੌੜ, ਉਹਦੇ ਵਿੱਚ ਅਸੀਂ ਭੱਜ ਰਹੇ ਹਾਂ, ਆਪਣੇ ਬੱਚਿਆਂ ਦੀ ਜ਼ਿੰਦਗੀ ਦਾਅ ਤੇ ਲਾ ਰਹੇ ਹਾਂ। ਸੋ ਬੱਚੇ ਵੀ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਦਾਅ ਤੇ ਲਾ ਰਹੇ ਆ। ਉੱਥੋਂ ਨਸ਼ੇ ਦੇ ਮਾਰੇ ਭੱਜੇ ਤੇ ਵਿਆਹ ਕਰਾ ਲਿਆ ਗਲਤ। ਜੇ ਤੁਸੀਂ ਕਹਿੰਦੇ ਹੋ ਵੀ ਫਲਾਨੀ ਨੇ ਆਈਲੈਟਸ ਕੀਤੀ ਹੋਈ ਹੈ, ਪੈਸਾ ਅਸੀਂ ਲਾ ਦਿੰਨੇ ਆ, ਕੁੜੀ ਨੇ ਆਈਲੈਟਸ ਕੀਤੀ ਹੈ, ਉੱਥੇ ਭੇਜ ਦਿੰਨੇ ਆ, ਉਹਨਾਂ ਦੀ ਬਣੀ ਨਹੀਂ, ਉੱਥੇ ਜਾ ਕੇ ਕਲੇਸ਼ ਹੋ ਗਿਆ, ਉਹ ਕੁੜੀ ਨੇ ਇਹਨੂੰ ਬਾਹਰ ਕੱਢ ਦਿੱਤਾ ਤੇ ਬਾਅਦ ਵਿੱਚ ਮਾਨਸਿਕ ਤੌਰ ਤੇ ਮੁੰਡਾ ਪਰੇਸ਼ਾਨ ਹੋ ਗਿਆ, ਉਹਨੇ ਸੁਸਾਈਡ ਕਰ ਲਿਆ ਜਾਂ ਫਿਰ ਵੈਸੇ ਹੀ ਉਹਦਾ ਦਿਲ ਘਟ ਗਿਆ ਤੇ ਉਹ ਮੁੰਡਾ ਮਰ ਗਿਆ। ਸੋ ਆਪਾਂ ਪੰਜਾਬੀ ਕਦੋਂ ਸਿਆਣੇ ਹੋਵਾਂਗੇ, ਮੇਰਾ ਇਹ ਸਵਾਲ ਹੈ। ਅਸੀਂ ਇੱਥੋਂ ਤਾਂ ਬਚਾ ਲਾਂਗੇ ਤੇ ਕੈਨੇਡਾ ਦੇ ਵਿੱਚ ਜੋ ਇਸ ਵੇਲੇ ਚੱਲ ਰਿਹਾ ਉੱਥੋਂ ਕਿੱਦਾਂ ਬਚਾ ਲਾਂਗੇ? ਸਾਡੇ ਜਿਹੜੇ ਨੌਜਵਾਨ ਨੇ ਇੱਥੋਂ ਨਸ਼ੇ ਦੇ ਬਚੇ ਹੋਏ ਗਏ, ਉੱਥੇ ਜਾ ਕੇ ਫੈਂਟਾਨਿਲ ਨਾਲ ਜਿਹੜੀ ਮਿਕਸ ਕੀਤੀ ਹੋਈ ਅਫੀਮ ਖਾ ਰਹੇ ਨੇ ਜਾਂ ਆਪਣਾ ਲਾਈਫ ਸਟਾਈਲ ਜਿਹੜਾ ਹੈਗਾ ਉਹ ਬਿਲਕੁਲ ਚੇਂਜ ਕਰ ਰਹੇ ਨੇ, ਫੁਕਰੀਆਂ ਮਾਰ ਰਹੇ ਆ। ਸੋ ਉੱਥੋਂ ਕਿੱਦਾਂ ਬਚ ਜਾਂਗੇ ਆਪਾਂ? ਸੋ ਸਿਆਣਪ ਜਿਹੜੀ ਮੈਨੂੰ ਲੱਗਦਾ ਵੀ ਪੰਜਾਬੀਆਂ ਨੇ ਲਾਹ ਕੇ ਕਿਤੇ ਸਾਈਡ ਤੇ ਰੱਖ ਦਿੱਤੀ ਹੈ। ਜਿਵੇਂ ਆਪਾਂ ਕੱਪੜੇ ਪਾਏ ਹੁੰਦੇ ਆ ਨਾ, ਇੱਕ ਸਰੀਰ ਦੇ ਉੱਤੇ ਇੱਕ ਜੋੜਾ ਪਾਇਆ ਹੁੰਦਾ, ਕਮੀਜ਼ ਪਾਈ ਹੁੰਦੀ ਹੈ, ਪੈਂਟ ਪਾਈ ਹੁੰਦੀ ਹੈ, ਤੇ ਉਹਨੂੰ ਲਾਹ ਕੇ ਸਾਈਡ ਤੇ ਰੱਖ ਦਈਦਾ।
ਜੀ।
ਮੈਨੂੰ ਲੱਗਦਾ ਕਿ ਸਾਡੇ ਪੰਜਾਬੀਆਂ ਨੇ ਵਿਦੇਸ਼ ਦੀ ਆਪਣੇ ਕਹਿ ਲਈਏ ਵੀ ਜ਼ਿੰਦਗੀ ਨੂੰ ਦੇਖ ਕੇ ਤੇ ਉਹ ਸਾਰਾ ਆਪਣਾ ਆਪ ਗਵਾ ਦਿੱਤਾ। ਉਸ ਦੌੜ ਦੇ ਵਿੱਚ ਇਹਨਾਂ ਨੇ ਆਪਣੀ ਅਕਲ ਵੀ ਜਿਹੜੀ ਹੈਗੀ ਹੈ ਉਹ ਲਾਹ ਕੇ ਸਾਈਡ ਦੇ ਉੱਤੇ ਰੱਖ ਦਿੱਤੀ ਹੈ। ਕੁਛ ਨਹੀਂ ਸੋਚਦੇ, ਕੁਛ ਨਹੀਂ ਸਮਝਦੇ। 50-50 ਲੱਖ ਰੁਪਈਆ ਚੁੱਕ ਕੇ ਤੇ ਅਮਰੀਕਾ ਭੇਜੀ ਜਾਂਦੇ ਆ, 70-70 ਲੱਖ ਰੁਪਈਆ ਲਾ ਕੇ ਅਮਰੀਕਾ ਭੇਜੀ ਜਾਂਦੇ ਆ ਤੇ ਇੱਕ ਸੌਦਾ ਕਰਦੇ ਆ, ਕੰਟਰੈਕਟ ਬੇਸ ਦੇ ਉੱਤੇ ਮੈਰਿਜ ਕਰ ਰਹੇ ਆ ਕੁੜੀਆਂ ਦਾ, ਜਿਨ੍ਹਾਂ ਨਾਲ ਮੁੰਡਿਆਂ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ, ਨਾ ਕੋਈ ਪਰਿਵਾਰਾਂ ਦੀ ਆਪਸ 'ਚ ਸਾਂਝ ਹੁੰਦੀ ਹੈ। ਕਹਿੰਦੇ ਆ ਜੀ ਲਓ ਜੀ, ਤੁਸੀਂ ਸਾਡੇ ਮੁੰਡੇ ਨੂੰ ਪਹੁੰਚਾਉਣਾ ਹੈ, ਕੁੜੀ ਕਹਿੰਦੀ ਹੈ ਤੁਸੀਂ ਮੇਰੇ ਪੈਸੇ ਲਾਉਣੇ ਆ, ਤੇ ਤੁਸੀਂ ਇੱਥੇ ਭੇਜ ਦਿੰਦੇ ਹੋ ਤੇ ਇੱਥੇ ਆ ਕੇ ਫਿਰ ਆਹ ਹਾਲਾਤ ਹੁੰਦੇ ਆ, ਮੁੰਡੇ ਮਰ ਰਹੇ ਨੇ, ਕੁੜੀਆਂ ਮਰ ਰਹੀਆਂ। ਸੋ ਇਹ ਕੀ ਬਣ ਰਿਹਾ ਹੈ? ਕਿੱਥੇ ਚਲੇ ਗਿਆ ਸਾਡਾ ਪਰਿਵਾਰ? ਸਾਡੇ ਇਹ ਜਿਹੜਾ punjab ਜਿਹੜਾ ਸਾਡਾ ਹੈਗਾ, ਇੱਕ ਪਰਿਵਾਰ ਵਾਂਗੂ ਆਪਾਂ ਇਹਨੂੰ ਮੰਨਦੇ ਆ ਨਾ। ਸੋ ਸਾਡੀ ਅਕਲ ਕਿੱਥੇ ਗਈ ਹੈ? ਆਪਾਂ ਕਿਉਂ ਨਹੀਂ ਪੜਚੋਲ ਕਰ ਰਹੇ? ਕੱਲੀਆਂ ਕੁੜੀਆਂ ਤੁਹਾਡੀਆਂ 18-18, 20-20 ਸਾਲ ਦੀਆਂ ਕੁੜੀਆਂ ਨੇ, ਉਹਨਾਂ ਨੂੰ ਤੁਸੀਂ ਭੇਜੀ ਜਾਂਦੇ ਹੋ 30-30 ਲੱਖ ਰੁਪਈਆ ਲਾ ਕੇ, ਉੱਥੇ ਕਹਿੰਦੇ ਹੋ ਵੀ ਲਓ ਜੀ ਹੁਣ ਆਪਣੀ ਵਿਆਜ ਵੀ ਲਾਓ। ਉਹ ਕੁੜੀਆਂ ਕਿੱਦਾਂ ਲਾਹ ਲੈਣ? ਸੋ ਬੜਾ ਆਵਾ ਊਤ ਗਿਆ, ਮੁੰਡੇ ਮਰ ਰਹੇ ਆ, ਭਾਵੇਂ ਨਸ਼ੇ ਨਾਲ, ਭਾਵੇਂ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਕੇ, ਦਿਲ ਦਾ ਦੌਰਾ ਪੈ ਕੇ। ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ, ਆਪਾਂ ਅਕਸਰ ਜ਼ਿਕਰ ਕਰਦੇ ਰਹਿੰਦੇ ਹਾਂ। ਸੋ ਹੁਣ ਇਹ ਕੰਮ ਜਿਹੜਾ ਹੈਗਾ ਉਹ ਵਧੀ ਜਾਂਦਾ ਦਿਨੋਂ ਦਿਨ। ਸਿਆਣੇ ਹੋਣ ਦੀ ਲੋੜ ਹੈ। ਬੇਸ਼ੱਕ ਤੁਹਾਡੇ ਬੱਚੇ ਬੇਰੁਜ਼ਗਾਰ ਨੇ ਭਾਈ, ਜਿਉਂਦੇ ਤੇ ਹੈ ਨੇ ਨਾ।
ਬੱਚੇ ਤਾਂ ਹੈ ਨੇ, ਜਾਨ ਤੇ ਹੈ ਉਹਨਾਂ 'ਚ। ਤੁਸੀਂ ਜਦੋਂ ਲਾਪਰਵਾਹੀ ਕਰਕੇ ਤੇ ਇਹੋ ਜਿਹੇ ਕੰਮ ਕਰ ਦਿੰਦੇ ਹੋ, ਚਾੜ੍ਹ ਦਿੰਦੇ ਹੋ, ਚੱਲ ਜਾ ਕਾਕਾ ਦੇਖੀ ਜਾਊਗੀ, ਸੋ ਜਾ ਕੇ ਫਿਰ ਆਹ ਦੇਖਣਾ ਹੁੰਦਾ। ਹੁਣ ਤੁਸੀਂ ਉਹਦੇ ਉੱਤੇ ਆਪਣੇ ਮੁੰਡੇ ਉੱਤੇ ਲਾਇਆ 30 ਲੱਖ ਰੁਪਈਆ। ਮੈਂ ਇਹਨਾਂ ਦੀ ਗੱਲ ਨਹੀਂ ਕਰਦਾ, ਵਿਚਾਰਾ ਦੁਖੀ ਪਰਿਵਾਰ ਹੈ, ਮੈਂ ਇਹਨਾਂ ਨੂੰ ਨਹੀਂ ਟਾਰਗੇਟ ਕਰਦਾ, ਮੈਂ ਵੈਸੇ ਗੱਲ ਕਰਦਾ। ਆਪਣੇ ਮੁੰਡੇ ਨੂੰ ਤੇ ਆਪਣੀ ਨੂੰਹ ਨੂੰ ਭੇਜਣ ਲਈ ਤੁਸੀਂ ਲਾਇਆ 30 ਲੱਖ ਰੁਪਈਆ, ਇੱਥੇ ਆਇਆ ਮੁੰਡਾ ਮਰ ਗਿਆ, ਉਸ ਤੋਂ ਬਾਅਦ ਉਹਦੀ ਲਾਸ਼ ਵਾਪਸ ਭੇਜਣ ਲਈ ਤੁਹਾਨੂੰ 4000 ਪਾਉਂਡ ਫਿਰ ਚਾਹੀਦਾ। ਉਹ ਹੁਣ ਜਾਂ ਤਾਂ ਇੱਥੋਂ ਦੀਆਂ ਸੰਸਥਾਵਾਂ ਇਕੱਠੀਆਂ ਕਰਨ ਜਾਂ ਤੁਸੀਂ ਇਕੱਠਾ ਕਰੋ, ਆਪਣੇ ਮੁੰਡੇ ਦੀ ਲਾਸ਼ ਮੰਗਾਓ ਵਾਪਸ ਤੇ ਉੱਥੇ ਉਹਦਾ ਕਰੋ ਸੰਸਕਾਰ। ਤੇ ਕੁੜੀ ਜਿਹੜੀ ਆ ਉਹ ਇੰਗਲੈਂਡ ਦੇ ਵਿੱਚ ਰਹੇਗੀ, ਉਹ ਸਾਰਾ ਕੁਝ ਆਪਣਾ ਸੈੱਟ ਕਰਕੇ ਬਹਿ ਗਈ ਹੈ, ਕਿਉਂਕਿ ਉਹ ਆਈ ਹੋਈ ਹੈ, ਉਹ ਇੰਗਲੈਂਡ ਪਹੁੰਚੀ ਹੋਈ ਹੈ ਆਪਣੇ ਵੀਜ਼ੇ ਤੇ, ਸਟੱਡੀ ਵੀਜ਼ੇ ਤੇ। ਸੋ ਤੁਹਾਡਾ ਕੀ ਬਣਿਆ, ਤੁਸੀਂ ਕੀ ਕਰ ਰਹੇ ਹੋ? ਸੋ ਇਹ ਸਾਰੀ ਭੇਡ ਚਾਲ ਲੱਗੀ ਹੋਈ ਹੈ। ਸਾਡਾ ਪੰਜਾਬ ਜਿਹੜਾ ਹੈ ਉਹਨੂੰ ਸਿਆਣੇ ਹੋਣ ਦੀ ਲੋੜ ਹੈ। ਇੰਨਾ ਸੌਖਾ ਨਹੀਂ ਹੈਗਾ ਵੀ ਹਾਂ ਚੱਕ ਚੱਕ ਭੇਜੀ ਜਾਓ, ਆਂਢ ਗੁਆਂਢ 'ਚ ਦੇਖਿਆ ਉਹਨਾਂ ਦਾ ਮੁੰਡਾ ਗਿਆ ਤੇ ਮੈਂ ਵੀ ਭੇਜ ਦੇਵਾਂ, ਐਦਾਂ ਗਏ ਆ ਤੇ ਮੈਂ ਐਦਾਂ ਕਰਕੇ ਭੇਜਦਾ, ਕੰਟਰੈਕਟ ਮੈਰਿਜ ਕਰ ਲਾਂ, ਵਗੈਰਾ ਵਗੈਰਾ। ਇਹ ਸਾਰਾ ਜਿਹੜਾ ਹੈਗਾ ਤੁਹਾਡੇ ਕਿਤੇ ਨਾ ਕਿਤੇ ਬੱਚਿਆਂ ਦੇ ਉੱਪਰ ਹੀ ਪੈ ਰਿਹਾ। ਸੋ ਗੁਰੇਜ਼ ਕਰੋ ਭਾਈ, ਗੁਰੇਜ਼ ਕਰੋ।
ਜੀ ਸਰ, ਕਾਫੀ ਦੁਖਦਾਈ ਖਬਰ ਸੀਗੀ ਤੇ ਪੰਜਾਬੀਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਅਜਿਹੇ ਜਿਵੇਂ ਤੁਸੀਂ ਕਿਹਾ ਕਿ ਭੇਡ ਚਾਲ ਵਿੱਚ ਨਹੀਂ ਪੈਣਾ ਚਾਹੀਦਾ ਅਤੇ ਆਪਣੇ ਜੀਵਨ ਨੂੰ ਇਸ ਤਰੀਕੇ ਨਾਲ ਕਹਿ ਲਓ ਕਿ ਖਤਮ ਨਹੀਂ ਕਰਨਾ ਚਾਹੀਦਾ। ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਇਹ ਸਾਰੀ ਘਟਨਾ ਦੀ ਕਹਿ ਲਓ ਕਿ ਅੰਦਰਲੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਰੱਖੀ। ਧੰਨਵਾਦ ਤੁਹਾਡਾ।
ਧੰਨਵਾਦ ਜੀ, ਧੰਨਵਾਦ, ਤੁਹਾਡਾ ਵੀ ਬਹੁਤ ਧੰਨਵਾਦ।